ਹਾਂ।
ਪਾਸੇ ਦਿਖਾਓ।
ਤੁਹਾਡਾ ਲਾਇਸੈਂਸ ਕਿੱਥੇ ਹੈ?
ਆ ਸਰ, ਲੈਂਦੇ ਇਹਨਾਂ ਕੋਲ।
ਇਹਦਾ ਹੈਗਾ ਵਾ ਦੂਜਾ ਫਸਟ ਏਡ ਹੈਗਾ, ਚੈੱਕ ਕਰੋ।
ਆ ਉਹੀ ਸਰ ਕਰਨ ਲੱਗੇ। ਟੋਟਲ ਇਹਦੇ ਵਿੱਚ 15 ਬੱਚੇ ਸਰ।
ਬੱਚੇ ਬੰਦ ਕਰੋ ਬਸ।
ਗੱਡੀ ਖੜੂਗੇ ਤੇ ਫੇਰ ਹੀ ਆਹ ਥੋੜੀ ਜਾਣੀ ਗੱਡੀ, ਏਦਾਂ ਥੋੜੀ ਜਾਣੀ। ਆਰਸੀ ਮੰਗਾ ਲਾ, ਆਪਣੇ ਮੁੰਡੇ ਕੋਲ ਮੰਗਾ ਲਾ।
ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਕੁਮਾਰ IAS ਜੀ ਦੇ ਵੱਲੋਂ ਨਾ ਚੈਕਿੰਗ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਹੈ, ਉਹਨਾਂ ਨੂੰ ਸਖਤ ਹਦਾਇਤ ਕੀਤੀ ਗਈ ਹੈ। ਜਿਹੜੇ ਆ ਈ ਰਿਕਸ਼ਾ ਹੈਗੇ ਆ, ਉਹਨਾਂ 'ਚ ਬੱਚਿਆਂ ਨੂੰ ਲੈ ਕੇ ਜਾ ਰਹੇ ਹੈਗੇ, ਮਾਂ ਪਿਓ ਦੇ ਬੱਚੇ ਜਿਹੜੇ ਜਾ ਰਹੇ ਸਕੂਲ ਪ੍ਰਮਾਈਸਿਸ ਦੇ ਅੰਦਰ। ਆ ਤੁਸੀਂ ਦੇਖ ਸਕਦੇ ਹੋ, ਸਕੂਲ ਪ੍ਰਮਾਈਸਿਸ 'ਚ ਵੀ ਕਾਫੀ ਗੱਡੀਆਂ ਖੜੀਆਂ ਹੈ, ਜਿਹੜੇ ਕਿ ਪ੍ਰਾਈਵੇਟ ਗੱਡੀਆਂ ਹੈਗੀਆਂ, ਠੀਕ ਹੈ, ਜੋ ਕਿ ਬਿਲਕੁਲ ਅਲਾਉਡ ਨਹੀਂ ਹੈਗੀਆਂ। ਜੇ ਅਗਰ ਸਕੂਲ ਪ੍ਰਮਾਈਸਿਸ 'ਚ ਹੈ ਤਾਂ ਉਹ ਇਸ ਸਕੂਲ ਦੀ ਪ੍ਰਾਪਰਟੀ ਹੈਗੀ ਹੈ, ਕਿਉਂਕਿ ਉਹਨਾਂ ਨੂੰ ਅਲਾਉ ਕੀਤਾ ਗਿਆ ਹੈਗਾ। ਇਹ ਬੱਚੇ ਇਹਨਾਂ ਨੂੰ ਇਨਕਮ ਦੇ ਰਹੇ ਹੈਗੇ ਆ ਸਕੂਲ ਦੇ ਅੰਦਰ। ਅੱਜ ਮੇਰੇ ਵੱਲੋਂ ਜਿਹੜੇ ਸਕੂਲ ਦੀ ਗੱਡੀਆਂ ਇੰਪਾਊਂਡ, 14 ਤੋਂ 15 ਗੱਡੀਆਂ ਨੂੰ ਮੈਨੂੰ ਚਲਾਨ ਕੱਟੇ ਗਏ ਤੇ ਕੁਝ ਇੰਪਾਊਂਡ ਕੀਤੀਆਂ ਗਈਆਂ ਹੈਗੀਆਂ। ਇਹਨਾਂ ਨੂੰ ਕੱਲ 7:30 ਵਜੇ ਤੱਕ ਦਾ ਟਾਈਮ ਹੋਰ ਦਿੱਤਾ ਗਿਆ ਹੈਗਾ। ਜੇ 7:30 ਵਜੇ ਸਕੂਲ ਪ੍ਰਮਾਈਸਿਸ ਦੇ ਅੰਦਰ ਪ੍ਰਾਈਵੇਟ ਗੱਡੀਆਂ ਆਉਣਗੀਆਂ ਤਾਂ ਮਾਨਯੋਗ ਡਿਪਟੀ ਕਮਿਸ਼ਨਰ ਤਰਨਤਾਰਨ ਜੀ ਦੇ ਹੁਕਮਾਂ ਦੀ ਪਾਲਣਾ ਅਨੁਸਾਰ ਉਹ ਸਾਰੀ ਗੱਡੀਆਂ ਇੰਪਾਊਂਡ ਹੋਣਗੀਆਂ। ਜਿਹੜੀ ਸਕੂਲ ਪ੍ਰਮਾਈਸਿਸ ਦੇ ਅੰਦਰ ਕੋਈ ਗੱਡੀ ਪ੍ਰਾਈਵੇਟ ਗਈ ਚਲੀ, ਠੀਕ ਹੈ, ਤਾਂ ਸਕੂਲ ਪ੍ਰਿੰਸੀਪਲ ਔਰ ਮੈਨੇਜਮੈਂਟ ਦੇ ਖਿਲਾਫ FIR ਲਈ SSP ਸਾਹਿਬ ਨੂੰ ਲਿਖ ਦਿੱਤਾ ਜਾਵੇਗਾ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਸੇਫ ਸਕੂਲ ਵਾਹਨ ਪਾਲਿਸੀ ਦੇ ਅੰਦਰ ਗੱਡੀਆਂ ਦੇ ਅੰਦਰ ਵੈਬ ਕੈਮਰਾ ਹੋਣਾ ਜ਼ਰੂਰੀ ਹੈਗਾ, ਫਾਇਰ ਐਕਸਟਿੰਗੁਇਸ਼ਰ, ਫਾਇਰ ਹੋਣੇ ਚਾਹੀਦੇ ਜੀ ਫਾਇਰ ਨੂੰ ਰੋਕਣ ਵਾਸਤੇ। Medical first aid kit expiry ਡੇਟਾਂ ਨਾਲ ਨਾ ਹੋਵੇ, ਕਿਉਂਕਿ ਅੱਜ ਕਈ ਗੱਡੀਆਂ ਦਾ ਐਕਸਪਾਇਰੀ ਡੇਟਾਂ ਨਹੀਂ ਸਾਨੂੰ ਫਸਟ ਏਡ ਬਾਕਸ ਮਿਲਿਆਗਾ। ਸਪੀਡ ਗਵਰਨਰ ਹੋਣਾ ਚਾਹੀਦਾ, ਲੇਡੀ ਅਟੈਂਡੈਂਟ ਹੋਣੀ ਚਾਹੀਦੀ ਹੈ। ਮਤਲਬ ਕਹਿਣ ਦਾ ਮਤਲਬ ਸੁਪਰੀਮ ਕੋਰਟ ਦੀ ਹਦਾਇਤਾਂ ਅਨੁਸਾਰ ਮਿਨੀਮਮ ਤੋਂ ਮਿਨੀਮਮ ਸਟੈਂਡਰਡ ਜਿਹੜਾ ਹੈਗਾ ਉਹ ਪੂਰਾ ਹੋਣਾ ਚਾਹੀਦਾ, ਤਾਂ ਬੱਚੇ ਦੀ ਸੇਫਟੀ ਬਣ ਸਕੇ। ਇਹ ਬੱਚੇ ਮੇਰੇ ਆਪਦੇ ਹੈਗੇ ਆ, ਇਹ ਤੁਹਾਡੇ ਵੀ ਹੈਗੇ ਆ। ਮਾਂ ਪਿਓ ਦੀ ਸਭ ਤੋਂ ਵੱਡੀ ਗਲਤੀ ਹੈ ਜੋ ਬਿਨਾਂ ਸਕੂਲ ਦੀ ਗੱਡੀ ਨੂੰ ਚੈੱਕ ਕੀਤੇ ਉਹਨਾਂ 'ਚ ਬੱਚੇ ਭੇਜ ਦਿੰਦੇ ਆ, ਕਿਉਂਕਿ ਉਹਨਾਂ ਕੋਲ ਆਪਦੇ ਕੋਲ ਟਾਈਮ ਨਹੀਂ ਹੈ, ਬੱਚਾ ਭੇਜਤਾ। ਪਰ ਖੁਦਾ ਨਾ ਖਾਸਤਾ ਉਹ ਜਿਹੜਾ ਈ ਰਿਕਸ਼ਾ ਦੇ ਅੰਦਰ ਕੋਈ ਗ੍ਰਿਲ ਨਹੀਂ ਹੈਗੀ ਹੈ, ਸੜਕ ਤੇ ਗਿਰ ਗਿਆ, ਕੱਲ੍ਹ ਉਹ ਕਿਸ ਦੇ ਵਾਸਤੇ ਨੁਕਸਾਨ ਹੋਏਗਾ।
ਅੱਜ ਸਰ ਕਿੰਨੇ ਸਕੂਲ ਸਰ ਚੈੱਕ ਕੀਤੇ ਗਏ?
ਅੱਜ ਮੈਂ ਬੋੜੀ ਚੌਂਕ ਤੇ ਮਾਝਾ ਕਾਲਜ ਚੈੱਕ ਕੀਤਾ ਹੈਗਾ। ਇਹ ਹੁਣ ਲਗਾਤਾਰ ਚੱਲਣੀਆਂ ਹੈਗੀਆਂ। ਜਿਹੜੀ ਗੱਡੀਆਂ ਨੂੰ ਮੈਂ ਬਾਰ-ਬਾਰ ਮਾਝਾ ਸਕੂਲ ਦੇ ਅੰਦਰ ਚਾਰ ਵਾਰ ਆ ਕੇ ਮੈਂ ਇਹਨਾਂ ਨੂੰ ਇੰਪਾਊਂਡ ਕੀਤਾ ਹੈਗਾ, ਬਾਰ-ਬਾਰ ਹਦਾਇਤ ਵੀ ਕੀਤੀ ਹੈਗੀ ਹੈ। ਇਹ ਸਕੂਲ ਮੈਨੇਜਮੈਂਟ ਨੂੰ ਤੇ ਪ੍ਰਿੰਸੀਪਲ ਨੂੰ ਪਲੀਜ਼ ਰਿਕੁਐਸਟ ਹੈਗੀ ਹੈ ਵੀ ਸੁਧਾਰ ਲੈਣ। ਅਗਰ ਜੇ ਨਹੀਂ ਸੁਧਾਰਿਆ ਜਾਂਦਾ ਤਾਂ ਫਿਰ ਮੈਨੂੰ ਬਣਦੀ ਕਾਰਵਾਈ ਕਰਨੀ ਪਏਗੀ।
ਐਮਰਜੈਂਸੀ ਚੈਕਿੰਗ ਹੋਈ ਹੈ ਜੀ। ਸਾਡੇ ਜਿਹੜੇ ਸਕੂਲ ਦੇ ਅੰਦਰ, ਹਾਈਵੇ ਦੇ ਉੱਪਰ ਸਕੂਲ ਹੈ ਜੀ। ਇਹ ਕਹਿੰਦੇ ਸਕੂਲ ਦੇ ਅੰਦਰ ਗੱਡੀ ਐਂਟਰ ਨਹੀਂ ਹੋਣੀ ਚਾਹੀਦੀ। ਇੱਥੇ ਬੱਚੇ ਉਤਾਰਨੇ ਬਹੁਤ ਔਖੇ ਆ। ਛੁੱਟੀ ਤੋਂ ਕੁਝ ਟਾਈਮ ਪਹਿਲਾਂ ਹੀ ਅੰਦਰ ਆਉਂਦੇ ਆ ਜੀ। ਸਵੇਰੇ ਅੰਦਰੋਂ ਉਤਾਰ ਕੇ ਚਲੇ ਜਾਂਦੇ। ਛੁੱਟੀ ਤੋਂ ਪਹਿਲਾਂ ਆਉਂਦੇ ਆ ਕਿਉਂਕਿ ਬੱਚਿਆਂ ਦਾ ਗੱਡੀ 'ਚ ਬੈਠਣਾ ਸੇਫਟੀ, ਜਿਹੜੀ ਹਾਈਵੇ ਹੈ, ਨੈਸ਼ਨਲ ਹਾਈਵੇ ਕ੍ਰੋਸ ਕਰਦਾ ਪਿਆ ਹੈ। ਇਹ ਕਹਿੰਦੇ ਨੇ ਤੁਸੀਂ ਬਾਹਰ ਉਤਾਰ ਕੇ ਬਾਹਰ ਚੱਲ ਜਾਓ, ਪਰ ਜਦੋਂ ਛੁੱਟੀ ਹੁੰਦੀ ਹੈ, ਛੁੱਟੀ ਵਿੱਚ ਫਿਰ ਉਹ ਬਿਠਾਏ ਨਹੀਂ ਜਾ ਸਕਦੇ, ਕਿਉਂਕਿ ਇੱਕ ਗੱਡੀ ਵਿੱਚ ਵੱਖ-ਵੱਖ ਤਰ੍ਹਾਂ ਦੇ ਪਿੰਡਾਂ 'ਚੋਂ ਜਿਸ ਤਰ੍ਹਾਂ ਦੇ ਮਾਪਿਆਂ ਨੇ ਆਪਣੇ ਆਪਣੀ ਗੱਡੀ ਲਾਈ ਹੋਈ ਆ, ਉਹ ਸਾਡੇ ਲਈ ਬਹੁਤ ਵੱਡਾ ਪ੍ਰੋਬਲਮ ਹੈ। ਬਾਕੀ ਜਿਹੜੀਆਂ ਇਹਨਾਂ ਨੂੰ ਦੱਸ ਗਏ ਨੇ, ਜੋ ਗਾਈਡਲਾਈਨ ਦੇ ਕੇ ਗਏ ਨੇ, ਸਾਰੇ ਪ੍ਰਾਈਵੇਟ ਡਰਾਈਵਰ ਤੇ ਪ੍ਰਾਈਵੇਟ ਗੱਡੀਆਂ ਵਾਲੇ ਤੁਰਦੇ ਨੇ, ਇਹ ਉਹਨਾਂ ਦੀ ਪਾਲਣਾ ਕਰਦੇ।
ਜਿਸ ਤਰ੍ਹਾਂ ਕਿਹਾ ਜਾ ਰਿਹਾ ਵੀ ਜੇ ਇਹ ਇਹਨਾਂ ਦੇ ਡਰਾਈਵਰ ਹੈਗੇ ਆ, ਇਹ ਪੂਰੀਆਂ ਸ਼ਰਤਾਂ ਨਹੀਂ ਕਰਦੇ, ਤਾਂ ਜਿਹੜੇ ਸਕੂਲ ਦੇ ਪ੍ਰਬੰਧਕ ਹੈ ਜਾਂ ਪ੍ਰਿੰਸੀਪਲ, ਉਹਨਾਂ ਤੇ ਵੀ ਕਾਰਵਾਈ?
ਉਹ ਸਾਡੇ ਇਹ ਜੋ ਇਹ ਕਹਿ ਰਹੇ ਨੇ, ਉਹ ਤਾਂ ਕਹਿ ਰਹੇ ਨੇ ਵੀ ਜੇ ਤੁਸੀਂ ਅੰਦਰ ਗੱਡੀ ਲਵਾਓਗੇ। ਉਹ ਕਹਿੰਦੇ ਨੇ ਤੁਸੀਂ ਸਕੂਲ ਦੇ ਅੰਦਰ ਗੱਡੀ ਨਹੀਂ ਇਹਨਾਂ ਦੀ ਐਂਟਰ ਕਰਾਉਣੀ, ਬਾਹਰ ਉਤਾਰਨ ਤੇ ਬਾਹਰੋਂ ਚੜਾਓ।
ਕਿੰਨੀਆਂ ਸਰ ਟੋਟਲ ਗੱਡੀਆਂ ਆਪਣੇ ਇੱਥੇ ਜਿਹੜੀਆਂ ਆਉਂਦੀਆਂ ਨੇ ਬੱਚੇ ਲੈ ਕੇ?
ਇਹ ਮੇਰੇ ਮੁਤਾਬਕ 15 ਤੋਂ 20 ਇੱਕ ਪਾਸੇ ਹੈਗੀਆਂ ਜੀ, ਜਿਹੜੀਆਂ ਸਕੂਲ ਦੀਆਂ। ਕਾਲਜ ਵਾਲੀਆਂ ਤੇ ਚਲੇ ਗਈਆਂ, ਉਹਦੇ ਵੱਡੇ ਬੱਚੇ ਨੇ, ਇਹ ਸਕੂਲ ਦੀ ਪ੍ਰੋਬਲਮ ਦਾ।
ਭਾਜੀ, ਤੁਸੀਂ ਕੀ
ਗੱਡੀਆਂ ਦੇ ਨਹੀਂ ਕਿੱਥੋਂ ਪੂਰੇ ਕਰ ਦੇਣਗੇ? ਇਹ ਤਾਂ ਧੱਕਾ ਹੀ ਆ। 2 ਸਾਲ ਪਹਿਲੋਂ ਲੋਕਡਾਊਨ ਲੱਗਾ ਵਾ, ਉਦੋਂ ਦੇ ਡਰਾਈਵਰਾਂ ਦਿਹਾੜੀ ਵੀ ਵਿਚਾਰਿਆਂ ਨੂੰ ਕਿਸੇ ਨੇ ਨਹੀਂ ਖੜਿਆ, ਤੇ ਹੁਣ ਕਿੱਥੋਂ ਇਹ ਕਾਜ? ਉਹਦੇ ਅੱਗੇ ਥੱਲੇ ਲੱਗੇ ਆ ਤੇ ਇਹਨਾਂ ਨਾਲ ਵਿਆਜ ਬੈਂਕਾਂ ਦਾ ਭਰਨ ਦੇ ਆ, ਤੇ ਇਹਨਾਂ ਦੀ ਸਾਰਾ ਖਰਚੇ ਕੱਢ ਕੇ ਘਰ ਦੀ ਰੋਟੀ ਨਹੀਂ ਪੂਰੀ ਹੁੰਦੀ। ਤੇ ਜੇ ਇਹ ਵੀ ਡੀਸੀ ਸਾਹਿਬ ਨੇ ਖੋਹਣੀ ਤੇ ਉਹਦੀ ਮਰਜ਼ੀ ਆ।
ਪਰ ਭਾਜੀ, ਕਿਤੇ ਨਾ ਕਿਤੇ ਵੇਖੋ ਨਾ, ਜਦੋਂ ਕੋਈ ਐਕਸੀਡੈਂਟ ਹੁੰਦਾ ਵਾ, ਉਦੋਂ ਵੀ ਪ੍ਰਸ਼ਾਸਨ
ਹਾਂਜੀ। ਐਕਸੀਡੈਂਟ ਤੇ ਆਵੇ ਪੂਰੀਆਂ ਪੇਪਰਾਂ ਦੇ ਵੀ ਹੁੰਦੇ ਆ, ਉਹ ਡੀਸੀ ਸਾਹਿਬ ਡੱਕ ਲੈਂਦਾ।
ਐਕਸੀਡੈਂਟ ਤੇ ਹੈਲੀਕਾਪਟਰ ਦਾ ਵੀ।
ਉਹ ਡੀਸੀ ਸਾਹਿਬ ਨੇ ਡੱਕੇ ਆ।
ਜਿਹੜਾ ਕੰਮ ਕਰਨ ਵਾਲਾ ਵਾ ਡੀਸੀ ਸਾਹਿਬ ਦਾ, ਉਹਦੇ ਡੀਸੀ ਸਾਹਿਬ ਕਰ। ਇਹਨਾਂ ਨੂੰ ਰੋਜ਼ਗਾਰ ਮਿਲਿਆ ਵਾ ਵਿਚਾਰੇ, ਕੋਈ 5-4000 ਰੁਪਇਆ ਇਹਨਾਂ ਨੂੰ ਮਸਾਂ ਬਚਦਾ। ਮਾਪੇ ਕੋਈ ਇੰਨੇ ਪੈਸੇ ਨਹੀਂ ਹੈਗੇ, ਇੰਨੀ ਆਮਦਨ ਨਹੀਂ ਹੈਗੀ ਕਿ ਜਿਹੜਾ ਇਹਨਾਂ ਨੂੰ 3000 ਰੁਪਇਆ ਡਰਾਈਵਰ ਨੂੰ ਦੇਣਗੇ, 4000 ਰੁਪਇਆ। 1000 ਰੁਪਏ ਦੇ ਵਿੱਚ ਕਾਗਜ਼ ਪੂਰੇ ਕਰਨਗੇ ਤੇ ਚਾਹੇ ਤੇਲ ਪਾਉਣਗੇ ਤੇ ਚਾਹੇ ਗੱਡੀ ਇੱਥੇ ਲਿਆ ਕੇ ਖੜੀ ਕਰਨਗੇ ਤੇ ਚਾਹੇ ਇਹਨਾਂ ਨੂੰ ਦੇਣਗੇ ਤੇ ਚਾਹੇ ਟੈਕਸ ਦੇਣਗੇ ਤੇ ਚਾਹੇ ਗੱਡੀ ਦਾ ਕੰਮ ਕਰਾਉਣਗੇ।
ਜਿਹੜੇ ਕਾਗਜ਼ ਸਾਲਾਨਾ ਕਾਗਜ਼, ਜਿਹੜੇ ਕਾਗਜ਼ ਹੁੰਦੇ ਆ ਕਿ ਜਾਂ ਮਹੀਨੇ ਬਾਅਦ ਬਣਦੇ?
ਭਾਜੀ, ਮਹੀਨੇ ਬਾਅਦ ਟੈਕਸ ਦੇਣਾ ਪੈਂਦਾ ਵਾ। ਉਹ ਤਕਰੀਬਨ ਮੇਰੇ ਖਿਆਲ ਨਾਲ ਪੂਰੇ ਪੰਜਾਬ 'ਚ ਵੀ ਕਿਸੇ ਗੱਡੀ ਦੇ ਨਹੀਂ ਪੂਰੇ ਕਾਗਜ਼ ਹੋਣੇ। ਕਿਉਂ ਉਹ ਟੈਕਸ ਤੇ ਪਹਿਲੇ ਲਾ ਲੈਂਦੇ, ਜਿੱਦਾਂ ਗੱਡੀ ਦਿੰਦੇ ਆ, ਜਿੱਦਾਂ ਉਹ ਉੱਥੋਂ ਆਪਣੇ ਦਿੰਦੇ ਆ, ਉਹ ਨਵੀਂ ਕੱਢਦੇ ਆ, ਉਦੋਂ ਹੀ ਉਹਦਾ ਸਾਰਾ ਟੈਕਸ ਤੇ ਉਦੋਂ ਉਹ ਵਸੂਲ ਕਰ ਲੈ। ਇਹਨਾਂ ਨੂੰ ਕਿਹੜਾ ਟੈਕਸ ਦੇ ਦਈਏ?
ਮਤਲਬ ਤੁਸੀਂ ਮੰਨਦੇ ਹੋ ਵੀ ਸਾਡੇ ਜਿਹੜੇ ਕਾਗਜ਼ਾਤ ਪੂਰੇ
ਭਾਜੀ, ਅਸੀਂ ਤੇ ਆਖਦੇ ਆ ਡੀਸੀ ਸਾਹਿਬ ਨੂੰ, ਆਖਦੇ ਗੱਡੀਆਂ ਹੀ ਰੱਖ ਲਾ ਤੂੰ ਸਾਰੀਆਂ ਤੇ ਸਾਨੂੰ ਨਵੀਆਂ ਦੇ ਦੇ। ਕਿੱਥੋਂ ਕਾਗਜ਼ ਕੇ ਕੋਈ ਵੀ ਡਰਾਈਵਰ ਨਹੀਂ ਭਾਜੀ ਇਹੋ ਜਿਹਾ ਜਿਹੜਾ ਪੂਰੇ ਕਾਗਜ਼ ਕਰ ਦੂਗਾ।
ਠੀਕ।